Hello guys, welcome to my new vlog. ਅੱਜ ਅਸੀਂ ਆਪ ਜੀ ਨੂੰ ਲੈ ਕੇ ਚੱਲਦੇ ਹਾਂ ਅਮਰਨਾਥ ਗੁਫਾ ਦੇ ਕੋਲ ਅਤੇ ਉੱਥੇ ਦੇ ਆਪ ਜੀ ਨੂੰ ਦਰਸ਼ਨ ਕਰਵਾਵਾਂਗੇ ਬਾਬਾ ਬਰਫਾਨੀ ਜੀ ਦੇ, ਭੋਲੇ ਬਾਬਾ ਜੀ ਦੇ ਦਰਸ਼ਨ ਕਰਵਾਵਾਂਗੇ ਅੱਜ ਆਪ ਜੀ ਨੂੰ। ਇਸ ਵੇਲੇ ਅਸੀਂ ਜੰਮੂ ਕਸ਼ਮੀਰ ਪਹੁੰਚ ਚੁੱਕੇ ਹਾਂ। ਬਹੁਤ ਹੀ ਵਧੀਆ ਇੱਧਰ ਦੇ ਨਜ਼ਾਰੇ, ਉੱਚੇ ਉੱਚੇ ਪਹਾੜ, ਬਹੁਤ ਸੁੰਦਰ ਸੁੰਦਰ ਇੱਧਰ ਵਾਦੀਆਂ, ਬੜਾ ਹੀ ਵਧੀਆ ਲੱਗ ਰਿਹਾ ਸਾਨੂੰ ਜੰਮੂ ਕਸ਼ਮੀਰ ਆ ਕੇ। ਇਸ ਵੇਲੇ ਅਸੀਂ ਪਹਿਲਗਾਮ ਜੰਮੂ ਕਸ਼ਮੀਰ ਪਹੁੰਚ ਚੁੱਕੇ ਹਾਂ। ਬਹੁਤ ਵਧੀਆ ਇੱਧਰ ਦੇ ਨਜ਼ਾਰੇ ਹਨ ਜੰਮੂ ਕਸ਼ਮੀਰ ਦੇ, ਉੱਚੇ ਉੱਚੇ ਪਹਾੜ, ਨਾਲ ਦਰਿਆ ਵਗਦੇ ਹੋਏ, ਝਰਨੇ। ਬਹੁਤ ਵਧੀਆ ਲੱਗ ਰਿਹਾ ਅੱਜ ਸਾਨੂੰ ਆ ਕੇ ਅਮਰਨਾਥ ਯਾਤਰਾ 'ਚ। ਅੱਜ ਅਸੀਂ ਆਪ ਜੀ ਨੂੰ ਭੋਲੇ ਬਾਬਾ ਜੀ ਦੇ ਦਰਸ਼ਨ ਕਰਵਾਣੇ ਹਨ ਅਮਰਨਾਥ ਯਾਤਰਾ। ਇਸ ਵੇਲੇ ਅਸੀਂ ਪਹਿਲਗਾਮ ਪਹੁੰਚ ਚੁੱਕੇ ਹਾਂ। ਬਹੁਤ ਵਧੀਆ ਲੱਗ ਰਿਹਾ ਸਾਨੂੰ ਇੱਧਰ ਆ ਕੇ। ਤੇ ਇੱਥੇ ਪਹਿਲਾਂ ਚੈਕਿੰਗ ਹੋਣੀ ਆ ਹਰ ਬੰਦੇ ਦੀ, ਜਿੰਨੇ ਵੀ ਭੋਲੇ ਬਾਬਾ ਜੀ ਦੇ ਭਗਤ ਦਰਸ਼ਨ ਕਰਨ ਵਾਸਤੇ ਆਏ ਹੋਏ ਹਨ। ਇੱਥੇ ਚੈਕਿੰਗ ਹੋ ਕੇ ਹੀ ਅਸੀਂ ਫਿਰ ਅੱਗੇ ਜਾਣਾ ਹੈ। ਸਭ ਦੀ ਇੱਥੇ ਚੈਕਿੰਗ ਹੁੰਦੀ ਹੈ ਪਹਿਲਾਂ। ਚੈਕਿੰਗ ਹੋਣ ਤੋਂ ਬਾਅਦ ਹੀ ਆਪਾਂ ਅੱਗੇ ਜਾ ਸਕਦੇ ਹਾਂ। ਬਹੁਤ ਵਧੀਆ ਲੱਗ ਰਿਹਾ ਹੈ ਇੱਥੇ ਅਮਰਨਾਥ ਯਾਤਰਾ ਤੇ ਦਰਸ਼ਨ ਤਾਂ ਆਪ ਜੀ ਨੂੰ ਅੱਜ ਆਪਾਂ ਕਰਵਾਵਾਂਗੇ। ਬਹੁਤ ਵਧੀਆ ਉੱਚੇ ਉੱਚੇ ਪਹਾੜ, ਉੱਚੀ ਉੱਚੀ ਵਾਦੀਆਂ। ਇਹ ਪਿੱਛੂ ਟੋਪ ਦਾ ਏਰੀਆ ਹੈ ਇਸ ਵੇਲੇ। ਬਹੁਤ ਵਧੀਆ, ਬਿਊਟੀਫੁਲ ਆਫ ਕਸ਼ਮੀਰ, ਪਿੱਛੂ ਟੋਪ ਇਲਾਕਾ ਜੰਮੂ ਕਸ਼ਮੀਰ ਦਾ। ਬਹੁਤ ਵਧੀਆ ਇਹਦੇ ਨਜ਼ਾਰੇ। ਅਸੀਂ ਆਪ ਜੀ ਨੂੰ ਲੈ ਕੇ ਚੱਲਾਂਗੇ ਅੱਜ ਅਮਰਨਾਥ ਜੀ ਦੀ ਜੋ ਗੁਫਾ ਹੈ, ਉੱਥੇ ਦਰਸ਼ਨ ਕਰਵਾਵਾਂਗੇ। ਭੋਲੇ ਬਾਬਾ ਜੀ ਦੇ ਭਗਤ ਨੱਚਦੇ ਗਾਉਂਦੇ ਜਾ ਰਹੇ ਹਨ ਭੋਲੇ ਬਾਬਾ ਜੀ ਦੇ ਦਰਸ਼ਨ ਕਰਨ ਵਾਸਤੇ। ਉਹ ਜੈਕਾਰੇ ਲਾਉਂਦੇ ਜਾ ਰਹੇ ਹਨ ਬੰਮ ਬੰਮ ਭੋਲੇ ਜੀ ਦੇ, ਹਰ ਹਰ ਮਹਾਦੇਵ ਜੀ ਦੇ। ਲੋਕ ਨੱਚਦੇ ਟੱਪਦੇ ਖੁਸ਼ੀ ਖੁਸ਼ੀ ਭੋਲੇ ਬਾਬਾ ਜੀ ਦੇ ਪਾਸ, ਭੋਲੇ ਬਾਬਾ ਜੀ ਦਰਸ਼ਨ ਕਰਨ ਵਾਸਤੇ ਜਾ ਰਹੇ ਹਨ। ਬਹੁਤ ਵਧੀਆ ਹੁਣ ਲੱਗ ਰਿਹਾ ਇਸ ਵੇਲੇ। ਭੋਲੇ ਬਾਬਾ ਜੀ ਦੇ ਭਗਤ ਨੱਚਦੇ ਗਾਉਂਦੇ ਜਾ ਰਹੇ ਹਨ ਬਾਬਾ ਜੀ ਦੇ ਪਾਸ। ਬਹੁਤ ਵਧੀਆ ਇਹਦੇ ਨਜ਼ਾਰੇ, ਉੱਚੇ ਉੱਚੇ ਪਹਾੜ ਔਰ ਥਾਂ ਥਾਂ ਤੇ ਲੰਗਰ ਦੀ ਵਿਵਸਥਾ ਵੀ ਹੈ ਇੱਥੇ। ਲੰਗਰ ਦੀ ਕਿਸੇ ਤਰ੍ਹਾਂ ਦੀ ਕੋਈ ਵੀ ਕਮੀ ਨਹੀਂ ਹੈ। ਹਰ ਤਰ੍ਹਾਂ, ਹਰ ਜਗ੍ਹਾ ਲੰਗਰ ਲੱਗੇ ਹੋਏ ਹਨ ਇੱਥੇ। ਲੰਗਰ ਦੀ ਵਿਵਸਥਾ ਹਰ ਜਗ੍ਹਾ।
ਬਾਬਾ ਭੋਲੇ ਜੀ ਦੇ ਭਗਤ ਲੰਗਰ ਲਗਾਇਆ ਹੋਇਆ ਇੱਥੇ। ਬਹੁਤ ਵਧੀਆ ਇਲਾਕਾ, ਇਸ ਵੇਲੇ ਅਸੀਂ ਪਹੁੰਚ ਚੁੱਕੇ ਹਾਂ ਸ਼ੇਸ਼ਨਾਗ ਝੀਲ ਦੇ ਕੋਲ। ਅਸੀਂ ਅੱਜ ਆਪ ਜੀ ਨੂੰ ਭੋਲੇ ਬਾਬਾ ਜੀ ਦੇ ਗੁਫਾ ਦੇ ਦਰਸ਼ਨ ਕਰਵਾਉਣੇ ਹਨ। ਇਹ ਹੁਸ਼ਿਆਰਪੁਰ ਵਾਲਿਆਂ ਨੇ ਵੀ ਇੱਥੇ, ਪੰਜਾਬ ਹੁਸ਼ਿਆਰਪੁਰ ਵਾਲਿਆਂ ਨੇ ਲੰਗਰ ਲਗਾ ਰੱਖਿਆ ਇੱਥੇ। ਬਹੁਤ ਵਧੀਆ ਇੱਧਰ ਦੇ ਨਜ਼ਾਰੇ, ਅਮਰਨਾਥ ਯਾਤਰਾ। ਤੇ ਅੱਜ ਅਸੀਂ ਆਪ ਜੀ ਨੂੰ ਭੋਲੇ ਬਾਬਾ ਜੀ ਦੀ ਗੁਫਾ ਹੈ, ਜਿੱਥੇ ਕਿ ਸ਼ਿਵਲਿੰਗ ਆਪਣੇ ਆਪ ਹੀ ਬਣਦਾ ਹੈ ਇਸ ਗੁਫਾ ਵਿੱਚ। ਅਸੀਂ ਆਪ ਜੀ ਨੂੰ ਉੱਥੇ ਦਰਸ਼ਨ ਕਰਵਾਵਾਂਗੇ ਅੱਜ। ਰਸਤਾ ਕਾਫੀ ਕਠਿਨ ਹੈ, ਪਰ ਮਨ ਦੇ ਵਿੱਚ ਪ੍ਰਭੂ ਨੂੰ ਮਿਲਣ ਦਾ ਜੋ ਪ੍ਰੇਮ ਹੈ, ਉਹ ਅਲੱਗ ਹੈ, ਕਿਉਂਕਿ ਜਦ ਪ੍ਰਭੂ ਨੂੰ ਇਨਸਾਨ ਨੇ ਮਿਲਣਾ ਹੁੰਦਾ ਹੈ, ਉਹਦੇ ਆਸ ਹੁੰਦੀ ਹੈ, ਜਿੰਨਾ ਮਰਜ਼ੀ ਰਸਤਾ ਕਠਿਨ ਹੋਵੇ, ਉਹਨੇ ਉੱਥੇ ਪਹੁੰਚ ਹੀ ਜਾਣਾ ਹੈ ਆਪਣੇ ਪ੍ਰਭੂ ਦੇ ਕੋਲ। ਉੱਚੇ ਉੱਚੇ ਪਹਾੜ 'ਚ ਨਿੱਕੇ ਨਿੱਕੇ ਰਸਤੇ, ਕਾਫੀ ਰਸਤਾ ਕਠਿਨ ਹੈ, ਪਰ ਜਿਹਨੇ ਭੋਲੇ ਬਾਬਾ ਨੂੰ ਮਿਲਣਾ ਹੈ, ਮਿਲਣ ਵਾਸਤੇ ਜੋ ਲੋਕੀ ਆਏ ਹਨ, ਭਗਤ ਆਏ ਹਨ ਦੂਰ ਦੂਰੋਂ, ਮਨ ਦੇ ਵਿੱਚ ਚਾਹਤ ਹੈ, ਉਹਨਾਂ ਵਿੱਚ ਹੌਸਲੇ ਬੁਲੰਦ ਹਨ। ਜਿੰਨੇ ਮਰਜ਼ੀ ਕਠਿਨਾਈ ਆ ਜਾਵੇ, ਉਹਨਾਂ ਨੇ ਉੱਥੇ ਪਹੁੰਚ ਹੀ ਜਾਣਾ ਹੈ। ਇਸ ਵੇਲੇ ਅਸੀਂ ਗੁਫਾ ਦੇ ਕੋਲ ਪਹੁੰਚ ਚੁੱਕੇ ਹਾਂ। ਜੋ ਅਮਰਨਾਥ ਗੁਫਾ ਹੈ, ਉਹਦੇ ਆਸ-ਪਾਸ ਅਸੀਂ ਪਹੁੰਚ ਚੁੱਕੇ ਹਾਂ। ਅਸੀਂ ਆਪ ਜੀ ਨੂੰ ਅੱਜ ਭੋਲੇ ਬਾਬਾ ਜੀ ਦੀ ਗੁਫਾ ਦੇ ਦਰਸ਼ਨ ਕਰਵਾਵਾਂਗੇ। ਜੋ ਵੀ ਮੇਰੀ ਵੀਡੀਓ ਪਹਿਲੀ ਵਾਰ ਵੇਖ ਰਿਹਾ ਹੈ, ਕਿਰਪਾ ਕਰਕੇ ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਤਾਂ ਜੋ ਆਪ ਜੀ ਨੂੰ ਮੇਰੀ ਇੱਦਾਂ ਦੀਆਂ ਹੋਰ ਵੀਡੀਓ ਵੇਖਣ ਨੂੰ ਮਿਲਦੀਆਂ ਰਹਿਣ। ਇਸ ਵੇਲੇ ਬਿਲਕੁਲ ਅਸੀਂ ਗੁਫਾ ਦੇ ਕੋਲ ਪਹੁੰਚ ਚੁੱਕੇ ਹਾਂ ਤੇ ਅਸੀਂ ਅੱਜ ਆਪ ਜੀ ਨੂੰ ਅਮਰਨਾਥ ਯਾਤਰਾ ਦਾ ਜੋ ਭੋਲੇ ਬਾਬਾ ਜੀ ਦੀ ਗੁਫਾ ਹੈ, ਬਰਫਾਨੀ ਗੁਫਾ, ਉਹਦੇ ਆਪਾਂ ਆਪ ਜੀ ਨੂੰ ਦਰਸ਼ਨ ਕਰਵਾਵਾਂਗੇ। ਇੱਥੇ ਸ਼ਿਵਲਿੰਗ ਆਪਣੇ ਆਪ ਹੀ ਬਣ ਜਾਂਦਾ ਹੈ ਤੇ ਉਹਦੇ ਆਪਾਂ ਅੱਜ ਦਰਸ਼ਨ ਕਰਨੇ ਹਨ। ਅਮਰਨਾਥ ਯਾਤਰਾ ਤੇ ਉੱਥੇ ਦੀ ਗੁਫਾ ਜੋ ਹੈ, ਤੁਹਾਨੂੰ ਦਰਸ਼ਨ ਕਰਵਾਵਾਂਗੇ। ਬਿਲਕੁਲ ਅਸੀਂ ਇਸ ਗੁਫਾ ਦੇ ਕੋਲ ਪਹੁੰਚ ਚੁੱਕੇ ਹਾਂ, ਕਿਉਂਕਿ ਇਸ ਤੋਂ ਅੱਗੇ ਮੋਬਾਈਲ ਵਗੈਰਾ ਲਿਜਾਣਾ ਮਨ੍ਹਾ ਹੈ। ਫਿਰ ਅਸੀਂ ਕੋਸ਼ਿਸ਼ ਕੀਤੀ ਹੈ ਆਪ ਜੀ ਨੂੰ ਬਾਬਾ ਬਰਫਾਨੀ ਜੀ ਦੀ, ਬਾਬਾ ਭੋਲੇ ਸ਼ੰਕਰ ਜੀ ਦੀ ਸ਼ਿਵਲਿੰਗ ਦੀ ਵੀਡੀਓ ਦਿਖਾਉਣ ਦੀ ਕੋਸ਼ਿਸ਼ ਕਰੀਏ। ਸਾਨੂੰ ਬਹੁਤ ਵਧੀਆ ਇੱਥੇ ਆ ਕੇ ਲੱਗ ਰਿਹਾ ਹੈ। ਇਸ ਵੇਲੇ ਅਮਰਨਾਥ ਜੋ ਗੁਫਾ ਦੇ ਕੋਲ ਅਸੀਂ ਬਿਲਕੁਲ ਪਾਸ ਪਹੁੰਚ ਚੁੱਕੇ ਹਾਂ। ਅਸੀਂ ਆਪ ਜੀ ਨੂੰ ਭੋਲੇ ਬਾਬਾ ਜੀ ਦੇ ਦਰਸ਼ਨ ਕਰਵਾਣੇ ਹਨ। ਹਰ ਕੋਈ ਭੋਲੇ ਬਾਬਾ ਜੀ ਦਰਸ਼ਨ ਪਾਉਣ ਵਾਸਤੇ ਉਤਸੁਕ ਹੈ। ਉੱਚੇ ਉੱਚੇ ਪਹਾੜ, ਰਸਤੇ ਟੇਢੇ ਮੇਢੇ ਇਧਰ, ਪਰੰਤੂ ਮਨ ਵਿੱਚ ਭੋਲੇ ਬਾਬਾ ਜੀ ਨੂੰ ਵੇਖਣ ਦਾ ਚਾਅ, ਤਮੰਨਾ। ਤੇ ਇਹ ਹੈ ਜੀ ਭੋਲੇ ਬਾਬਾ ਜੀ ਦੀ ਗੁਫਾ, ਜਿੱਥੇ ਕਿ ਸ਼ਿਵਲਿੰਗ ਆਪਣੇ ਆਪ ਹੀ ਬਣ ਜਾਂਦਾ ਹੈ। ਤੁਸੀਂ ਇਹਦੇ ਦਰਸ਼ਨ ਕਰਕੇ ਗੁਫਾ ਦੇ ਆਪਣਾ ਜੀਵਨ ਸਫਲ ਬਣਾਓ ਜੀ। ਹਰ ਹਰ ਮਹਾਦੇਵ, ਹਰ ਹਰ ਮਹਾਦੇਵ, ਬੰਮ ਬੰਮ ਭੋਲੇ ਜੀ, ਬੰਮ ਬੰਮ ਭੋਲੇ ਜੀ। ਬਰਫਾਨੀ ਵਾਲੇ ਬਾਬਾ ਜੀ ਦੇ ਦਰਸ਼ਨ ਕਰਕੇ ਆਪਣਾ ਜੀਵਨ ਸਫਲ ਬਣਾਓ ਜੀ।